ਪੰਚਾਇਤ ਦੀ ਫੁੱਟ ਦੇ ਕਾਰਨ ਪਿੰਡ ਕਾਲਾਬਾਲਾ ਛੱਪਰ ਨੇ ਬਣਾਇਆ ਨਰਕਦੰਨ ਨਮੂਨਾ ਪਿੰਡ ਦੇ ਛੱਪਰ ਤੇ ਨਜਾਇਕ ਕਬਜ਼ੇ ਤੇ ਸਫਾਈ ਨਾ ਹੋਣ ਕਾਰਨ ਛੱਪਰ ਦਾ ਪਾਣੀ ਘਰਾਂ ਤੇ ਗਲੀਆਂ ਦੇ ਵਿੱਚ ਜਾਵੜਿਆ ਪਿੰਡ ਵਾਸੀਆਂ ਨੇ ਬੀਡੀਪੀਓ ਕਨਵਾਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਕੋਲ ਛੱਪਰ ਦੀ ਸਫਾਈ ਦੀ ਮੰਗ ਕੀਤੀ ਪੰਜਾਬ ਵਿੱਚ ਭਗਵੰਤ ਮਾਨ ਸਰਕਾਰ ਵੱਲੋਂ ਪਿੰਡਾਂ ਤੇ ਸ਼ਹਿਰਾਂ ਦੇ ਸਰਪੱਖੀ ਵਿਕਾਸ ਦੇ ਦਾਅਵੇ ਕੀਤੇ ਜਾਂਦੇ ਹਨ ਪਰ ਜਿੱਦੋ ਹਲਕਾ ਕਾਦੀਆਂ ਬਲਾ ਕਨਵਾਨ ਦੇ ਪਿੰਡ ਕਾਲਾਬਾਲਾ ਵਿੱਚ ਨજર ਮਾਰੀਏ ਤਾਂ ਉੱਥੇ ਇੰਜ ਲੱਗਦਾ ਹੈ ਕਿ ਕਈ ਦਹਾਕਿਆਂ ਤੋਂ ਇਸ ਪਿੰਡ ਵਿੱਚ ਸਰਕਾਰ ਤੇ ਪ੍ਰਸ਼ਾਸਨ ਨੇ ਲੋਕਾਂ ਦੀ ਸਾਰ ਨਹੀਂ ਲਈ ਜਿਸ ਦੇ ਚਲਦਿਆ ਪਿੰਡ ਦੇ ਨਿਕਾਸੀ ਪਾਣੀ ਵਾਲੇ ਛੱਪਰ ਵਿੱਚੋਂ ਪਾਣੀ ਉਛਲ ਕੇ ਗਲੀਆਂ ਅਤੇ ਘਰਾਂ ਦੇ ਵਿੱਚ ਦਾਖਲ ਹੋ ਰਿਹਾ ਹੈ ਇਸ ਗੰਦੇ ਪਾਣੀ ਕਾਰਨ ਫੈਲੀ ਗੰਦਗੀ ਤੋਂ ਪਿੰਡ ਦੇ ਲੋਕਾਂ ਨੇ ਪਿੰਡ ਵਿੱਚ ਬਿਮਾਰੀ ਫੈਲਣ ਤੋਂ ਇਲਾਵਾ ਛੱਪਰ ਝੋਕਰਾਂ ਅੰਦਰ ਦਾਖਲ ਹੋਣ ਵਾਲੇ ਜ਼ਹਿਰੀਲੇ ਸੱਪਾਂ ਅਤੇ ਕੀੜੇ ਮਕੌੜਿਆਂ ਤੋਂ ਵੀ ਦੁਖੀ ਹੋਣ ਦਾ ਖੁਲਾਸਾ ਕੀਤਾ ਹੈ ਅੱਜ ਜਿਹੜੋ ਪਿੰਡ ਦੇ ਵਿੱਚ ਜਾ ਕੇ ਦੇਖਿਆ ਗਿਆ ਤਾਂ ਪਿੰਡ ਦੇ ਉੱਤਰ ਵਾਲੇ ਪਾਸੇ ਗੁਰਦੁਆਰਾ ਸਾਹਿਬ ਕੋਲ ਜੋ ਛੱਪਰ ਹੈ ਉਸ ਦਾ ਪਾਣੀ ਗਲੀਆਂ ਤੇ ਘਰਾਂ ਦੇ ਵਿੱਚ ਦਾਖਲ ਹੋ ਰਿਹਾ ਹੈ ਜਦ ਇਸ ਸਬੰਧੀ ਬੀਡੀਪੀ ਉਹ ਕਾਨੂੰਨ ਅਸੁਖਜੀਤ ਸਿੰਘ ਬਾਜਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿੰਡ ਵਿੱਚ ਪੰਚਾਇਤ ਦਾ ਕੋਰਮ ਪੂਰਾ ਨਾ ਹੋਣ ਕਾਰਨ ਪਿੰਡ ਵਿੱਚ ਵਿਭਾਗ ਵੱਲੋਂ ਪ੍ਰਬੰਧਕ ਲਗਾਇਆ ਗਿਆ ਉਹਨਾਂ ਨੇ ਕਿਹਾ ਕਿ ਇਸ ਮਸਲੇ ਨੂੰ ਜਲਦੀ ਹੀ ਹੱਲ ਕਰਵਾਵਾਂਗੇ ਅਤੇ ਖੁਦ ਮੁਕੇ ਤੇ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੋਏ ਪਿੰਡ ਵਿੱਚ ਛੱਪੜ ਦੀ ਫੈਲੜੇ ਗੰਦਗੀ ਨੂੰ ਦੂਰ ਕਰਨ ਦਾ ਯਤਨ ਕਰਾਂਗੇ। ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾਂ ਰੋਡ ਢਾੜੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਆ ਜੇ ਹਰਦੇਵ ਸਿੰਘ ਆ ਪਿੰਡ ਕਾਲਾਵਲਾ ਜੀ। ਮਸਲਾ ਹਾਲਿਆ ਵੀ ਕਰਨਾ ਆ ਵੀ ਜਿਹੜਾ ਸਾਡਾ ਸੱਪੜ ਆ ਇਹ ਮੇਰਾ ਖਿਆਲ ਆ ਵੀ ਘੜਤੋ ਘੜ 10 ਸਾਲ ਤੋਂ ਓਵਰਫੋਲ ਚੱਲ ਰਿਹਾ। ਸਾਡੇ ਘਰਾਂ 'ਚ ਪਾਣੀ ਪਿਆ ਰਿਹਾ। ਪੰਚਾਇਤਾਂ ਜਿੰਨੀਆਂ ਵੀ ਆਉਂਦੀਆਂ ਸਾਡੀਆਂ ਸਾਰੀਆਂ ਮੇਰੇ ਹਿਸਾਬ ਨਾਲ ਕਦੀ ਵੀ ਕਿਸ ਨੇ ਕੰਮ ਨਹੀਂ ਕਰਾਇਆ। ਜਦੋਂ ਦੀਆਂ ਪੰਜਾਤਾਂ ਬਣੀਆਂ ਕਦੀ ਕਾਂਗਰਸ ਦੀ ਆ ਜਾਂਦੀ ਕਦੀ ਕਾਲੀਆਂ ਦੀ ਆ ਜਾਂਦੀ ਕਦੀ ਆਵਾਮ ਪਾਰਟੀ ਦੀ ਇਸ ਟਾਈਮ ਚੱਲ ਰਹੀ ਹੈ ਪਰ ਉਹਨਾਂ ਨੇ ਕਦੀ ਵੀ ਕੰਮ ਪੇਂਡ ਦਾ ਨਹੀਂ ਕਰਾਇਆ ਜਿਹੜੇ ਐਮਐਲਏ ਤੇ ਮਗਰ ਲੱਗੇ ਆ ਉਹ ਆਪਣੇ ਆਪਣੇ ਬੰਦਿਆਂ ਨੂੰ ਖਿੱਚ ਕੇ ਲੈ ਜਾਂਦੇ ਆ ਉਹ ਕਹਿੰਦੇ ਵੀ ਤੂੰ ਹੀ ਨਹੀਂ ਕਰਾਉਣਾ ਇਹ ਹਮਾਲੇ ਦਾ ਜਿਹੜੇ ਸਾਡੇ ਹਮਾਲਿਆਂ ਚ ਜਿਹੜੀ ਹੈ ਖਰਾਬੀ ਇਸੇ ਕਰਕੇ ਆਉਂਦੀ ਹੈ ਵੀ ਸਾਡੇ ਹਮਾਲਿਆਂ ਦੇ ਜਿਹੜੇ ਆ ਜਿਹੜੀਆਂ ਵੱਖ-ਵੱਖ ਪਾਰਟੀਆਂ ਆ ਉਹ ਪੰਜ ਘਰ ਉਧਰ ਆ ਪੰਜ ਘਰ ਉਧਰ ਆ ਉਹਦੇ ਕਰਕੇ ਉਹ ਕਹਿੰਦੇ ਵੀ ਇਹਨਾਂ ਦੇ ਘਰਾਂ ਦੇ ਗਾੜੀਆਂ ਗੰਦ ਨਹੀਂ ਮਕਾਉਣਾ ਫਰਵਰੀ ਪਾਣੀ ਇੱਦਾਂ ਇੰਜਨ ਨਿਕਲ ਲੈਂਦੇ ਆ ਤੋ ਉਹ ਥੋੜਾ ਬੋਤਾ ਨੀਵਾ ਹੋ ਜਾਂਦਾ ਤੁਹਾਡੀ ਬਾਈਟ ਸੁਣਦੇ ਆ ਪ੍ਰਤਾਪ ਬਾਜਾ ਤੇ ਕੀ ਕਹੋਗੇ ਮੈਂ ਤਾਂ ਸਾਰੇ ਆਮ ਕਾਵਾਂਗੇ ਵੀ ਸਾਡਾ ਦੱਸੋ ਕਿਹੜੇ ਵਾਲੇ ਤੁਸੀਂ ਕੰਮ ਕਰਾਇਆ ਜਾਂ ਸਾਨੂੰ ਇਹਦਾ ਗ੍ਰਾਂਟ ਦਿੱਤੀ ਆ ਸਾਡੀ ਸੱਪੜਦੀ ਤੇ ਸਾਡਾ ਕੰਮ ਹੋਇਆ ਐ ਤੇ ਮੰਨਾਂਗੇ ਸਾਡੇ ਹੁੰਦੇ ਤਾਂ ਇਹ ਸਾਡੇ ਸਾਹਮਣੇ ਘਰ ਆ ਸਾਡੇ ਹੁੰਦੇ ਤਾਂ ਕਦੀ ਕੋਈ ਕੰਮ ਹੋਇਆ ਨਹੀਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਅਸੀਂ ਤੇ ਉਹ ਚਾਹੁੰਦੇ ਆ ਵੀ ਜੇ ਪੰਚਾਇਤ ਦੀ 20 25 ਕਿੱਲੇ ਪੈਲੀ ਉਹਦੇ ਵਿੱਚ ਕਿੱਲਾ ਇੱਕ ਖਾਲੀ ਕਰਾ ਕੇ ਉਹਦੇ ਵਿੱਚ ਪਾਓ ਪਾਣੀ ਜਾਂ ਨਹਿਰ ਦੇ ਲਾਗੇ ਖਾਲੀ-ਖਾਲੀ ਆ ਟੋਏ ਆ ਉਹਦੇ ਵਿੱਚ ਪਾ ਦਿਓ ਪਾਣੀ ਕਮਸ ਕਾ ਨਰਕ ਤੇ ਇਥੋਂ ਮੁੱਕੇ ਜਿਹੜਾ ਗਾੜੀ ਬੱਚਿਆਂ ਦਾ ਕੀ ਬਣੂਗਾ ਜੇ ਅਸੀਂ ਆਪ ਹੀ ਨੀ ਕੋ ਖਰਾਜਾ ਸਾਡੀ 50 ਸਾਲ ਉਮਰ ਹੋ ਗਈ ਇਹ ਕਰਕੇ ਥੋੜਾ ਬੋਤਨ ਨੂੰ ਸਰਕਾਰਾਂ ਜਿਹੜੀਆਂ ਉੱਤੇ ਸੈਂਟਰ ਚ ਜਦੋਂ ਕੋਈ ਹੋਰ ਹੁੰਦੀ ਆ ਥੱਲੇ ਕੋਈ ਐਮ ਐਲ ਏ ਸਾਡਾ ਹੋਰ ਆ ਜਾਂਦਾ ਨਾ ਉਹਨਾਂ ਦਾ ਸੁਣਵਾਈ ਹੁੰਦੀ ਆ ਨਾ ਸਾਡੀ ਹੋਣੀ ਟੇਨਰ ਸਪਾਲ ਸਿੰਘ ਜੀ ਪਿੰਡ ਕਾਲਾਵਾਲਾ ਸਾਡਾ ਵੀਰ ਜੀ ਅੱਛਾ ਜੀ ਤੇ ਸਾਡੇ ਸੱਪੜ ਦਾ ਨਿਕਾਸ ਬਹੁਤ ਚਿਰ ਤੋਂ ਜਿਹੜਾ ਰੁਕਿਆ ਵਾ ਹਾਂਜੀ ਏ ਵੀਰ ਜੀ ਸਾਰੀਆਂ ਸਰਕਾਰਾਂ ਆਉਂਦੀਆਂ ਨੇ ਕਹਿ ਕੇ ਲਾਲ ਰੱਪਾ ਲਾ ਕੇ ਤੁਰ ਜਾਂਦੀਆਂ ਨੇ ਹਾਂਜੀ ਪੰਚਾਇਤਾਂ ਵੀ ਆਈਆਂ ਨੇ ਹੁਣ ਵੀ ਜਿਹੜੀ ਸਾਡੇ ਪਿੰਡ ਦੀ ਪੰਚਾਇਤ ਆ ਸਰਪੰਚੀ ਨਾਲ ਚੁਣੀ ਗਈ ਆ ਸਰਪੰਚ ਨੂੰ ਸਲਫ ਸੰਤੀ ਨਾਲ ਚੁਣ ਲਿਆ ਪਿੰਡ ਨੇ ਬਾਅਦ ਵਿੱਚ ਉਹਨੂੰ ਨਿਕਾਸ਼ ਨਹੀਂ ਕਰਦੇ ਅੰਡੇ ਵੀਰ ਜੀ ਕੌਣ ਇਹ ਜਿਹੜੇ ਆਮ ਪਾਰਟੀ ਦੇ ਕਾਲੀ ਮੈਂਬਰ ਪੰਚਾਇਤ ਦੇ ਇਹ ਬਾਬਾ ਜੀ ਪਿੰਡ ਨੇ ਚੁਣ ਲਿਆ ਸਮੂਚੇ ਨੇ ਸਾਮ ਸੰਤੀ ਨਾਲ ਗੁਰਦਾਸ ਸਿੰਘ ਚੁਣ ਲਿਆ ਹਾਂਜੀ ਹੁਣ ਇਹ ਕਹਿੰਦੇ ਆ ਵੀ ਇਹ ਕਹਿੰਦੇ ਹੁਣ ਇੱਕ ਕਾਂਗਰਸ ਦਾ ਬੰਦਾ ਵਾ ਇਹਨੂੰ ਅਸੀਂ ਨਹੀਂ ਕੰਮ ਕਰਨ ਦੇਣਾ ਇਹ ਸਾਡੀ ਆਮ ਪਾਰਟੀ ਜਾਂ ਅਕਾਲੀ ਦੀ ਸਾਡੇ ਵਰਕਰ ਜਿਹੜੇ ਇਹ ਕਹਿੰਦੇ ਨਹੀਂ ਕੰਮ ਕਰਨ ਦੇਣਾ ਇਹ ਕਰਕੇ ਜਿਹੜਾ ਸਿਆਸਤ ਕਰਕੇ ਨੇ ਛੱਪੜ ਦੇ ਸਿਆਸਤ ਕਰਕੇ ਵੀਰ ਜੀ ਛੱਪੜ ਜਿਹੜਾ ਇਹ ਸਾਰੇ ਛੱਪੜ ਜਿਹੜੇ ਪਾਣੀ ਰੁਕਿਆ ਜੀ ਹੋ ਕਿੰਨੀਆਂ ਕਿ ਮੁਸ਼ਕਲਾਂ ਜਿਹੜਾ ਤੁਹਾਨੂੰ ਸਾਹਮਣਾ ਖਾਲਸਾ ਜੀ ਸਾਨੂੰ ਤੇ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਆਉਣ ਵਾਲੇ ਦਿਨਾਂ 'ਚ ਫੇਰ ਬਾਰਿਸ਼ ਆ ਗਈ ਤੇ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਨੰਗਨ ਦੀ ਔਖੀ ਹੋ ਜਣੀਆਂ ਗੁਰਦਾਰ ਸਾਹਿਬ ਜਾਣ ਦੇ ਵਾਸਤੇ ਤੰਗੀ ਹੈ ਲੋਕਾਂ ਨੂੰ ਇਹ ਖਾਲਸਾ ਜੀ ਇਹਨੂੰ 6 ਮਹੀਨੇ ਹੋ ਗਏ ਪ ਤੇ ਉਦੋਂ ਫਸਲਾਂ ਤੋਂ ਸੁੱਕੀਆਂ ਸੀ ਕਰਕੇ ਪਾਣੀ ਕੱਢ ਕੇ ਜਨਰੇਟਰ ਨਾਲ ਕੱਢਦੇ ਰਹੇ ਆ ਤੇ ਹੁਣ ਫਸਲਾਂ ਵਾਲੇ ਗਾੜੀ ਪਾਣੀ ਨਹੀਂ ਪੈਣਦੇ ਜਨਰੇਟਰ ਨਾਲ ਤੇ ਪਾਣੀ ਰੁਗ ਗਿਆ ਵੀਰ ਜੀ ਹੁਣ ਕੀ ਮੰਗ ਕਰਦੇ ਮੰਗ ਕਰਦੇ ਵੀਰ ਜੀ ਸਰਕਾਰ ਕੋਈ ਇਹਦਾ ਪਾਣੀ ਜਿਹੜਾ ਸਾਫ਼ ਕੀਤਾ ਜਾਵੇ ਨਿਕਾਸ਼ ਕੀਤਾ ਜਾਵੇ ਇਹਦਾ ਪਾਣੀ ਜਿਹੜਾ ਬਾਹਰ ਕਿਤੇ ਕੱਢਿਆ ਜਾਵੇ ਨਾਲਾ ਪਾ ਕੇ ਵੱਡਾ ਜਾਂ ਪੰਚਾਇਤ ਦੀ ਜ਼ਮੀਨ ਉੱਥੇ ਖੜਿਆ ਜਾਵੇ ਪਾਣੀ ਕੱਢ ਕੇ ਇਹਨੂੰ ਪਿੰਡ ਕਾਲਾ ਵਾਲਾ ਨਾਂ ਬਲਵਿੰਦਰ ਕੌਰ ਇਕੱਠੇ ਹੋਏ ਆ ਪੀ ਇੱਥੇ ਨਰਕ ਪਿਆ ਅੱਛਾ ਪਾਣੀ ਵਿੱਚ ਦੰਗੰਡੇ ਪਾਣੀ ਦੇ ਵਿੱਚ ਆਉਂਦੀ ਲੰਘ ਕੇ ਜਾਣਾ ਪੈਂਦਾ ਹੈ ਤੁਹਾਨੂੰ ਵੀ ਪਤਾ ਹੀ ਆ ਵੇਖ ਲਓ ਸਾਹਮਣੇ ਆ ਸਾਡੇ ਦੇ ਘਰ ਦੇ ਵਿੱਚ ਪਾਣੀ ਆਇਆ ਵੇਖੋ ਹਾਂ ਜਾ ਕੇ ਤੁਸੀਂ ਹੁਣ ਵੇਖ ਕੇ ਆਪਣੀ ਤਸੱਲੀ ਕਰਕੇ ਆਏ ਜੇ ਨਾ ਤੇ ਕੀ ਕਹਿਣਾ ਚਾਹੁੰਦੇ ਹੋ ਕੋਈ ਪਿੰਡ ਦੇ ਸਰਪੰਚ ਕੋਈ ਕਹਾਂ ਨਹੀਂ ਕਿ ਇਹਨੂੰ ਘਵਾ ਨਹੀਂ ਦਾਈ ਪਿੰਡ ਆਨੇ ਆ ਆਖਣ ਵੀ ਜਾਣੇ ਆ ਕਰ ਦਿੰਨੇ ਆ ਕਰ ਦਿੰਨੇ ਮੁਰਕੇ ਕੋਈ ਬੋਰਡ ਦਾ ਨਹੀਂਗਾ ਉਹ ਵੀ ਉਸ ਟਾਈਮ ਤੇ ਕਹਿੰਦੇ ਜੇ ਟਾਈਮ ਤੇ ਵੋਟਾਂ ਹੁਣ ਤੇ ਕਿੰਨੀ ਦੇਰ ਹੋ ਗਈ ਮਤਾ ਇਹ ਇਹ ਕੋਈ ਪਤਾ ਹੀ ਨਹੀਂ ਕਿੰਨਾ ਚਿਰ ਹੋ ਗਿਆ ਇਹਨੂੰ ਸਫਾਈ ਹੀ ਇੰਨਕਿ ਦਾ ਹਰ ਨੰਗ ਦੇ ਰੋਜ਼ ਨੰਗ ਦੇ ਆ ਵੇ ਲੋਟਰ ਸਾਹਮਣੇ ਇਦਾਂ ਨੰਗੀ ਦਾ ਵਿੱਚੋਂ ਦੀ ਲੰਘ ਕੇ ਜਾਂਦੇ ਆ ਹੱਥ ਤੇ ਚੱਪਲਾ ਫੜ ਕੇ ਤੇ ਮੈਂ ਤਾਂ ਬਹੁਤਾ ਤੁਰ ਕੇ ਨਹੀਂ ਜਾਂਦੀ ਸਾਈਕਲ ਫੜਦੀ ਤੇ ਨੰਗ ਜਾਨੀ ਆ ਕਿਉਂ ਕੱਪੜੇ ਨਾਲ ਲਿਬੜਨ ਵੋਟਾਂ ਦਿੱਤੇ ਆ ਆਖੀ ਦਾ ਜਿਨ੍ਹਾਂ ਨੇ ਹੁਣ ਆ ਮੈਂਬਰਾਂ ਨੂੰ ਵੋਟਾਂ ਲਈਆਂ ਆ ਨਾ ਉਹਨਾਂ ਨੂੰ ਆ ਕੇ ਵੀ ਆਏ ਆ ਕਰਦੇ ਨੇ ਖਾਵੇ ਦੇ ਮੁਰਤੇ ਕੋਸ਼ਿਸ਼ ਨਹੀਂ ਗਾ ਹਾਂ ਨਦਰਾਂ ਜਾਂ ਕੇ ਆਨੇ ਆ ਇਹ ਮੈਂਬਰ ਤੇ ਸਰਪੰਚ ਸਭ ਖਾਣ ਦੇ ਯਾਰ ਏ ਮੈਂ ਤੁਹਾਨੂੰ ਦੱਸਾਂ हां डरती नहीं मैं किस को भी हां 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 हुन ਕੀ ਜੋ ਉਹਨਾਂ ਕਰਨਾ ਕਰ ਲਿਆ ਨੇ ਪਰ ਸਾਡੇ ਘਰ ਨਰਕੇ ਤੇ ਵੇਖਣਾ ਹਨ ਕਿ ਸਭ ਤੋਂ ਮਾੜਾ ਘਰ ਸਾਡਾ ਏ ਜਿੱਥੇ ਪਾਣੀ ਖਲੋਂਦਾ ਹਨ ਕਿ हां ਵੇਖੋ ਸਾਰਿਆਂ ਨੂੰ ਪੁੱਛ ਲਓ ਟਾਇਪਾਂ ਦੇ ਵਿੱਚੋਂ ਦਿੱਤੀਆਂ ਬੋਤਲਾਂ ਜਿਨ੍ਹਾਂ ਕਿ ਨਾਲ ਕਿਨੇ ਕਿਨੇ ਸਾਡੇ ਅੰਦਰ ਸੱਪ ਵੜਦੇ ਨੇ ਤੇ ਕੀ ਚਾਹੁੰਦੇ ਹੁਣ ਤੁਹਾਡੀ ਕੀ ਕੋਈ ਨਹੀਂ ਆਨੇ ਪਈ ਸਫਾਈ ਹੋਣੀ ਚਾਹੀਦੀ ਆ ਇਹ ਪਾਣੀ ਦਾ ਵਿਕਾਸ ਨਿਕਲਣਾ ਚਾਹੀਦਾ ਕਿ ਇਹ ਬੰਨੇ ਕੱਢਣ ਪਾਣੀ ਸਾਡੇ ਸੱਪੜ ਦਾ ਕੁੰਆਂ ਬਣ ਹਾਂ ਕੁੰਆਂ ਬਣ ਜਿੱਦਾਂ ਲੋਕਾਂ ਦੇ ਪਿੰਡਾਂ 'ਚ ਬਣੇ ਨੇ ਪੱਕੇ ਓਦਾਂ ਇੱਥੇ ਸਾਡੇ ਪਿੰਡ ਬਣਨਾਂ ਨੇ ਮੇਰਾ ਨਾਮ ਜੀ ਮਨਜੀਤ ਕੌਰ ਪਿੰਡ ਸਾਡਾ ਕਾਲਾ ਵਾਲਾ ਅੱਛਾ ਜੀ ਮਰ ਕੀ ਮਸਲਾ ਮਸਲਾ ਸਾਡਾ ਇਹ ਹੀ ਆ ਵੀ ਸਾਡੇ ਘਰਾਂ ਤੋਂ ਪਾਣੀ ਬਾਹਰ ਆਉਂਦਾ ਹੀ ਨਹੀਂ ਇਹ ਅਸੀਂ ਬਹੁਤ ਵਾਰੀ ਮੈਂਬਰਾਂ ਸਰਪੰਚਾਂ ਨੂੰ ਸਾਰਿਆਂ ਨੂੰ ਕਹਿ-ਕਹਿ ਕੇ ਵੀ ਦੇਖ ਲਿਆ ਕਿਸੇ ਵੀ ਸਾਡੇ ਉਹ ਵਲੇ ਹਾਂ ਕਰ ਦਿੰਦੇ ਵੀ ਨਹੀਂ ਤੁਸੀਂ ਸਾਨੂੰ ਵੋਟਾਂ ਪਾਓ ਅਸੀਂ ਪਹਿਲਾਂ ਛੱਪੜ ਦਾ ਟਾਡਾ ਕਰਕੇ ਦਾਂਗੇ ਪਰ ਉਹ ਕੁਝ ਸੁਣਾਇ ਨਹੀਂ ਦਿੰਦੇ ਸਵੇਰੇ ਸ਼ਾਮ ਪਹੁੰਚੇ ਚੁੱਕੇ ਤੇ ਗੁਰੂ ਘਰ ਜਾਇਦਾ ਤੇ ਫਿਰ ਉੱਥੇ ਜਾ ਕੇ ਪਹਿਲਾਂ ਪੈਰ ਧੋਈਦੇ ਆ ਤੇ ਫਿਰ ਅਸੀਂ ਅੰਦਰ ਮਹਾਰਾਜ ਦੇ ਘਰ ਤੇ ਜਾਂਦੇ ਆ ਅਸੀਂ ਇਹੋ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਸਾਡਾ ਛਪੜਾਂ ਦਾ ਜਿਹੜਾ ਵਾ ਨਾ ਇਹ ਕੰਮ ਹੋਣਾ ਚਾਹੀਦਾ ਸਭ ਤੋਂ ਅਸੀਂ ਨਰਕ ਦੇ ਵਿੱਚੋਂ ਸਾਡੇ ਰਿਸ਼ਤੇਦਾਰ ਆਉਂਦੇ ਆ ਉਹ ਸਾਨੂੰ ਤਿੱਖਰਾ ਕਰਕੇ ਚਲੇ ਜਾਂਦੇ ਵੀ ਤੁਹਾਡੇ ਪਿੰਡ ਦਾ ਕੋਈ ਸਰਪੰਚ ਕੋਈ ਮੰਤਰੀ ਕੋਈ ਨਹੀਂ ਹੈਗਾ ਤੇ ਅਸੀਂ ਕੀ ਕਹੀਏ ਵੀ ਇਹ ਸਾਡੇ ਕੋਈ ਹੈ ਜਾਣੇ ਉਹਨਾਂ ਨੂੰ ਅਸੀਂ ਬਹੁਤ ਵਾਰੀ ਕਿਹਾ ਸੀ ਜ ਜਦ ਦਿਨ ਵੋਟਾਂ ਲੈਣ ਆਏ ਸੀ ਨਾ ਸਾਡੇ ਘਰ ਅਸੀਂ ਆਖਿਆ ਵੀ ਤੁਹਾਨੂੰ ਪਹਿਲਾਂ ਨੰਗਣ ਲੱਗਿਆ ਨਾ ਤੁਹਾਨੂੰ ਸੰਗ ਆਉਣੀ ਚਾਹੀਦੀ ਸੀ ਵੀ ਕਿਥੋਂ ਨੰਗ ਕੇ ਆਜੇ ਤੁਸੀਂ ਇਧਰੋਂ ਗਲੀਆਂ ਥਾਣੀ ਆਏ ਜੇ ਤੇ ਤੁਸੀਂ ਇਧਰੋਂ ਦੀ ਆਉਂਦੇ ਸਿੱਧੇ ਆਉਂਦੇ ਤੁਸੀਂ ਐਵੇਂ ਬਾਈਪਾਸ ਤੁਰੇ ਫਿਰਦੇ ਛੋਟੀਆਂ ਗਲੀਆਂ ਥਾਣੀ ਇਧਰ ਆਂਡਾ ਤੇ ਤੁਸੀਂ ਇਹ ਸੋਚੋ ਵੀ ਤੁਸੀਂ ਆਂਦੀ ਆਉਂਦੇ ਤੁਹਾਨੂੰ ਵੀ ਪਤਾ ਲੱਗਦਾ ਨਹੀਂ ਨਹੀਂ ਇਹ ਤੁਸੀਂ ਵੋਟਾਂ ਪਾਓ ਭਾਬੀ ਜੀ ਅਸੀਂ ਪਹਿਲਾਂ ਤੁਹਾਡੇ ਤੁਹਾਡਾ ਕੰਮ ਕਰਾਂਗੇ ਬਾਅਦ ਚ ਅਸੀਂ ਤੇ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਵੀ ਕਿ ਮੈਨੂੰ ਇੰਨਾ ਡਰ ਲੱਗਦਾ ਹੁੰਦਾ ਸੀ ਕਿ ਮੇਰਾ ਇੱਕ ਬੇਟਾ 7 ਸਾਲਾਂ ਬਾਅਦ ਆਇਆ ਇਹ ਚੱਲਿਆ ਜਾਏ ਚੰਗੀ ਗੱਲ ਇੱਕ ਕਹਿੰਦੇ ਲੇਡੀ ਦੀ ਵੀ ਜਿਹੜੀ ਡੈਥ ਹੋ ਗਈ ਉਹ ਲੇਡੀ ਸਾਡੇ ਆ ਸਾਹਮਣੇ ਘਰ ਦੁੱਧ ਲੈ ਕੇ ਆਈ ਐ ਤੇ ਆ ਨਾਲ ਹੀ ਟੱਪੀ ਐ ਕਿਉਂਕਿ ਬਜ਼ੁਰਗ ਸੀਗੇ ਉਹ ਤੇ ਉਹ ਨਹੀਂ ਉਹਨਾਂ ਦੇ ਕੋਲੋਂ ਗੋਡਾ ਉਹਨਾਂ ਦਾ ਇਹੋ ਜਿਹਾ ਟੁੱਟਿਆ ਕਿ ਉਹ ਰੱਬ ਨੂੰ ਪਿਆਰੇ ਹੋਣ ਹੁਣ ਕੀ ਮੰਗ ਕਰਦੇ ਆਈ ਇਹ ਸਰਕਾਰ ਗਾੜੀ ਮੰਗ ਕਰਦੇ ਆ ਤੇ ਅਹੀਂ ਆਨੇ ਵੀ ਸਾਡੇ ਛੱਪੜਾਂ ਦਾ ਜਿਹੜਾ ਵਾ ਨਾ ਇਹ ਮਸਲਾ ਹੱਲ ਹੋਣਾ ਚਾਹੀਦਾ ਕਿਉਂਕਿ ਅਸੀਂ ਤੇ ਜੀਂਦੇ ਨਰਕ ਵਿੱਚ ਪਏ ਮਰਿਆਂ ਤਾਂ ਪਤਾ ਨਹੀਂ ਕੀ ਮਿਲਣਾ ਤੇ ਕੀ ਨਹੀਂ ਉਹ ਤਾਂ ਬਾਅਦ ਦੀ ਗੱਲ ਆ ਪਰ ਅਸੀਂ ਜੀਂਦੇ ਹੀ ਨਰਕ ਦੇ ਵਿੱਚ ਪਏ ਆ ਹੁਣ ਤੁਹਾਡੇ ਸਾਹਮਣੇ ਵੇਖੋ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤੇ ਉਹਨਾਂ ਨੂੰ ਗੱਡੀਆਂ ਤੇ ਮੋਟਰਾਂ ਤੇ ਸਕੂਟਰਾਂ ਤੇ ਨੰਗਾ ਕੇ ਤੇ ਫੇਰ ਅਸੀਂ ਜਾਣੇ ਆ ਅਸੀਂ ਬਹੁਤ ਤੰਗ ਆ ਪਹਿਲਾਂ ਤੇ ਬਹੁਤ ਧੰਨਵਾਦ ਜੀ ਤੁਹਾਡਾ ਤੁਸੀਂ ਇੱਕ ਚੀਜ਼ ਜਿਹੜੀ ਆ ਮੇਰੇ ਧਿਆਨ ਵਿੱਚ ਲਿਆਂਦੀ ਆ ਕਾਲਾ ਬਾਲਾ ਦੇ ਵਿੱਚ ಗ್ರಾಮ ਪੰਚਾਇਤ ਦੇ ਵਿੱਚ ਸਰਕਾਰੀ ਕਰਮਚਾਰੀ ਨਿਯੁਕਤ ਹੋਇਆ ਸਰਪੰਚ ਦਾ ਕੋਰਮਨੀਸੀ ਪੂਰਾ ਤੇ ਉੱਥੇ ਜੋ ਮੈਨੂੰ ਪੰਚਾਇਤ ਸੈਕਟਰੀ ਵੱਲੋਂ ਹੁਣ ਰਿਪੋਰਟ ਆਈ ਆ ਪਤਾ ਕੀਤਾ ਆ ਉੱਥੇ ਦੋ ਛੱਪੜ ਹੈ ਇੱਕ ਦੀ ਡੀਵਾਟਰਿੰਗ ਉਹਨਾਂ ਆਲਰੇਡੀ ਕਰਵਾ ਦਿੱਤੀ ਸੀ ਦੂਸਰੇ ਦਾ ਉਹ ਡੀਵਾਟਰਿੰਗ ਦਾ ਕੰਮ ਜਿਹੜਾ ਆ ਉਹ ਵੀ ਮੈਂ ਕਹਿ ਦਿੱਤਾ ਤਾਂ ਇਮੀਡੀਏਟਲੀ ਤੁਸੀਂ ਸਟਾਰਟ ਕਰਵਾ ਕੇ ਨਾਲ ਹੀ ਡੀਸੈਲਟਿੰਗ ਦਾ ਵੀ ਆਪਾਂ ਕੰਮ ਕਰਵਾਵਾਂਗੇ ਜੋ ਤੁਹਾਡੇ ਦਸਨ ਮੁਤਾਬਿਕ ਆ ਕਿ ਉੱਥੇ ਪਾਣੀ ਜਿਹੜਾ ਐਕਸੈਸ ਫਲੋ ਹੋ ਰਿਹਾ ਹੈ ਤੇ ਆਪਾਂ ਦੀ ਡੀਸੈਲਟਿੰਗ ਕਰਵਾ ਕੇ ਪ੍ਰੋਪਰ ਉਹਦੀ ਜਿਹੜੀ ਆ ਐਸ ਪਰ ਗਾਈਡਲਾਈਨਾਂ ਦੇ ਉੱਤੇ ਪ੍ਰੋਪਰ ਕੰਮ ਕਰਵਾ ਦਾਂਗੇ ਮੈਂ ਆਪ ਤੇ ਜੀ ਖੁਦ ਚੱਪੜ ਦਾ ਮੌਕਾ ਨਹੀਂ ਦੇਖ ਪਾਇਆ ਤੇ ਲਾਸਟ ਮੰਥ ਹੀ ਮੈਨੂੰ ਇੱਥੇ ਜੁਆਇਨ ਕਰਨ ਦਾ ਮੌਕਾ ਮਿਲਿਆ ਮੈਂ ਆਪ ਵੀ ਦੇਖ ਲਵਾਂਗਾ ਜੇ ਉੱਥੇ ਮੌਕੇ ਤੇ ਸਾਡਾ 1 ਏਕੜ ਦੇ ਲਾਗੇ ਰਕਬਾ ਹੋਊਗਾ ਤੇ ਥੈਨ ਅਸੀਂ ਇਹਨੂੰ ਥਾਪਰ ਮਾਡਲ ਦੀ ਪ੍ਰੋਵੀਜ਼ਨ ਵਿੱਚ ਜ਼ਰੂਰ ਲਿਆਵਾਂਗੇ